ਰਾਹ ਕਿਤੇ ਜਥੇਦਾਰਾਂ ਦੀ ਇਹਨਾਂ ਸਾਧਾਂ ਬਾਰੇ ਜ਼ਬਾਨ ਖੁੱਲਦੀ ਹੋਵੇ। ਸਗੋਂ ਉਲਟਾ ਕਹਿੰਦੇ ਆ, ਇਹ ਜੀ ਫਲਾਣਿਆਂ ਮਹਾਂਪੁਰਖਾਂ ਨੂੰ ਚੈਲੰਜ ਕਰ ਰਹੇ ਵੀ ਤੁਹਾਡੇ ਮਾਸੀ ਦੇ ਪੁੱਤ ਲੱਗਦੇ ਨੇ। ਸਿੱਖਾਂ ਦੀ ਕੌਮ ਦੀ ਸਿੱਖੀ ਦੀ ਜੜੀ ਤੇਲ ਦੇਣ ਵਾਲੇ ਲੋਕ ਨੇ। ਸਿੱਖਾਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਦੰਦੀਆਂ ਚੜਾਉਣ ਵਾਲੇ ਲੋਕ ਇਹ ਨੇ। ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੇ ਜਿਹੜੇ ਸਿੱਖ ਨੇ, ਉਹਨਾਂ ਦੇ ਹੱਥਾਂ 'ਚ ਸਿਮਰਨੇ ਫੜਾਉਣ ਵਾਲੇ ਇਹ ਲੋਕ ਨੇ, ਜਿਨ੍ਹਾਂ ਦੀ ਇੱਕ ਖੰਗੂਰੇ ਤੋਂ ਕਾਬਲ ਕੰਧਾਰ ਤੱਕ ਆਵਾਜ਼ ਜਾਂਦੀ ਸੀ, ਧਰਤੀ ਪੁੱਟ ਕੇ ਭੂਰਿਆਂ 'ਚ ਬਿਠਾਉਣ ਵਾਲੇ ਲੋਕ ਇਹ ਨੇ। ਇਹ ਸਾਡੇ ਹੇਜ ਜਾਗਦਾ ਜੀ, ਇਹ ਸਾਡੇ ਆਪਣੇ ਹੈ ਜੀ, ਇਹ ਜੀ ਇਹਦੇ ਬੜੇ ਪੰਥ ਦੀ ਬੜੀ ਵੱਡੀ ਸੇਵਾ ਕੀਤੀ ਹੈ। ਇੱਕ ਇੱਕ ਲੀਡਰ ਦਾ ਝੁੱਡੂ ਜਿਹੇ ਦਾ ਬਿਆਨ ਆਇਆ ਜੀ ਅਖਬਾਰ 'ਚੋਂ, ਕਹਿੰਦਾ ਆਹ ਜਿਹੜੇ ਖੈਰ ਨਾਂ ਲੈ ਦੇਵਾਂ ਵੀ ਇਹ ਜਿਹੜੇ Nanaksar ਵਾਲੇ ਆ ਜੀ, ਇਹ ਇਹਨਾਂ ਨੂੰ ਡੇਰੇ ਨਾ ਕਹੋ ਤੁਸੀਂ। ਦੱਸੋ ਜੀ ਹੁਣ ਕੀ ਕਹੋ ਜੀ ਹੁਣ ਤੁਸੀਂ, ਰੱਬ ਆਪੇ ਜਾਣੇ। ਹੁਣ ਸੋਚ ਕੇ ਵੇਖੋ ਤੁਸੀਂ ਕਿੱਥੋਂ ਕੌਮ ਤੁਸੀਂ ਤੇ ਕਿੱਥੇ ਲਿਆ ਕੇ ਸਾਡੀ ਖਿਲਾਰ ਦਿੱਤੀ ਹੈ ਵੀ ਇਹਨਾਂ ਨੂੰ ਤੁਸੀਂ ਡੇਰੇਦਾਰ ਨਾ ਕਹੋ ਜੀ। ਕੀ ਕਹੋਗੇ ਤੁਸੀਂ ਹੁਣ ਵੀ ਦੱਸੋ। ਦੂਜੇ ਡੇਰੇਦਾਰ ਜਿਹੜੇ ਪਿੰਡਾਂ 'ਚ ਬੈਠੇ ਉਹ ਕਹਿਣਗੇ ਜੀ ਦੱਸੋ ਹਾਏ ਵੀ ਸਾਡਾ ਤੁਸੀਂ ਗੁਰੂ ਸਾਹਿਬ ਨੇ ਕਿੱਥੇ ਲਿਆ ਕੇ ਸਾਡੀ ਵਿਚਾਰ ਖੜੀ ਕੀਤੀ ਤੇ ਕਿੱਥੋਂ ਲਿਆ ਕੇ ਅਸੀਂ ਕਿੱਥੇ ਖੜਾ ਕਰ ਦਿੱਤਾ। ਅਸੀਂ ਗੁਰਮਤਿ ਦੀਆਂ ਵਿਚਾਰਾਂ ਤੋਂ ਆਪਣੇ ਆਪ ਨੂੰ ਪਾਸੇ ਕਰਕੇ ਬੈਠ ਗਏ। ਗੁਰਬਾਣੀ ਪੜ੍ਹਨੀ, ਵਿਚਾਰਨੀ, ਸਿਧਾਂਤ ਜਿਹੜਾ ਸਿੱਖੀ ਦਾ ਸੀ ਉਹ ਮਨਫੀ ਕਰਕੇ ਬੈਠ ਗਏ ਅਸੀਂ। ਲੋਕ ਇਹ ਜੀ ਫਲਾਣਿਆਂ ਮਹਾਂਪੁਰਖਾਂ ਨੂੰ ਚੈਲੰਜ ਕਰ ਰਹੇ ਵੀ ਤੁਹਾਡੇ ਮਾਸੀ ਦੇ ਪੁੱਤ ਲੱਗਦੇ ਨੇ। ਸਿੱਖਾਂ ਦੀ ਕੌਮ ਦੀ ਸਿੱਖੀ ਦੀ ਜੜੀ ਤੇਲ ਦੇਣ ਵਾਲੇ ਲੋਕ ਨੇ। ਸਿੱਖਾਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਦੰਦੀਆਂ ਚੜਾਉਣ ਵਾਲੇ ਲੋਕ ਇਹ ਨੇ। ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੇ ਜਿਹੜੇ ਸਿੱਖ ਨੇ, ਉਹਨਾਂ ਦੇ ਹੱਥਾਂ 'ਚ ਸਿਮਰਨੇ ਫੜਾਉਣ ਵਾਲੇ ਇਹ ਲੋਕ ਨੇ, ਜਿਨ੍ਹਾਂ ਦੀ ਇੱਕ ਖੰਗੂਰੇ ਤੋਂ ਕਾਬਲ ਕੰਧਾਰ ਤੱਕ ਆਵਾਜ਼ ਜਾਂਦੀ ਸੀ, ਧਰਤੀ ਪੁੱਟ ਕੇ ਭੂਰਿਆਂ 'ਚ ਬਿਠਾਉਣ ਵਾਲੇ ਲੋਕ ਇਹ ਨੇ। ਇਹ ਸਾਡੇ ਹੇਜ ਜਾਗਦਾ ਜੀ, ਇਹ ਸਾਡੇ ਆਪਣੇ ਹੈ ਜੀ, ਇਹ ਜੀ ਇਹਦੇ ਬੜੇ ਪੰਥ ਦੀ ਬੜੀ ਵੱਡੀ ਸੇਵਾ ਕੀਤੀ ਹੈ। ਇੱਕ ਇੱਕ ਲੀਡਰ ਦਾ ਝੁੱਡੂ ਜਿਹੇ ਦਾ ਬਿਆਨ ਆਇਆ ਜੀ ਅਖਬਾਰ 'ਚੋਂ, ਕਹਿੰਦਾ ਆਹ ਜਿਹੜੇ ਖੈਰ ਨਾਂ ਲੈ ਦੇਵਾਂ ਵੀ ਇਹ ਜਿਹੜੇ Nanaksar ਵਾਲੇ ਆ ਜੀ, ਇਹ ਇਹਨਾਂ ਨੂੰ ਡੇਰੇ ਨਾ ਕਹੋ ਤੁਸੀਂ। ਦੱਸੋ ਜੀ ਹੁਣ ਕੀ ਕਹੋ ਜੀ ਹੁਣ ਤੁਸੀਂ, ਰੱਬ ਆਪੇ ਜਾਣੇ। ਹੁਣ ਸੋਚ ਕੇ ਵੇਖੋ ਤੁਸੀਂ ਕਿੱਥੋਂ ਕੌਮ ਤੁਸੀਂ ਤੇ ਕਿੱਥੇ ਲਿਆ ਕੇ ਸਾਡੀ ਖਿਲਾਰ ਦਿੱਤੀ ਹੈ ਵੀ ਇਹਨਾਂ ਨੂੰ ਤੁਸੀਂ ਡੇਰੇਦਾਰ ਨਾ ਕਹੋ ਜੀ। ਕੀ ਕਹੋਗੇ ਤੁਸੀਂ ਹੁਣ ਵੀ ਦੱਸੋ। ਦੂਜੇ ਡੇਰੇਦਾਰ ਜਿਹੜੇ ਪਿੰਡਾਂ 'ਚ ਬੈਠੇ ਉਹ ਕਹਿਣਗੇ ਜੀ ਦੱਸੋ ਹਾਏ ਵੀ ਸਾਡਾ ਤੁਸੀਂ ਗੁਰੂ ਸਾਹਿਬ ਨੇ ਕਿੱਥੇ ਲਿਆ ਕੇ ਸਾਡੀ ਵਿਚਾਰ ਖੜੀ ਕੀਤੀ ਤੇ ਕਿੱਥੋਂ ਲਿਆ ਕੇ ਅਸੀਂ ਕਿੱਥੇ ਖੜਾ ਕਰ ਦਿੱਤਾ। ਅਸੀਂ ਗੁਰਮਤਿ ਦੀਆਂ ਵਿਚਾਰਾਂ ਤੋਂ ਆਪਣੇ ਆਪ ਨੂੰ ਪਾਸੇ ਕਰਕੇ ਬੈਠ ਗਏ। ਗੁਰਬਾਣੀ ਪੜ੍ਹਨੀ, ਵਿਚਾਰਨੀ, ਸਿਧਾਂਤ ਜਿਹੜਾ ਸਿੱਖੀ ਦਾ ਸੀ ਉਹ ਮਨਫੀ ਕਰਕੇ ਬੈਠ ਗਏ ਅਸੀਂ। ਲੋੜ ਸੀ ਸਾਨੂੰ ਗੁਰਮਤਿ ਦੀ, ਜਿਹੜਾ ਦੀਵਾ ਬਾਲਣਾ ਸੀ ਉਹ ਨਹੀਂ ਬਾਲਿਆ। ਅਸੀਂ ਮੱਠੀਆਂ ਤੇ ਕਬਰਾਂ ਤੇ ਦੇਸੀ ਘਿਓ ਦੇ ਤੇ ਸਰੋਂ ਦੇ ਦੀਵੇ ਜਗਾ ਕੇ ਤੇ ਆਪਣੇ ਘਰਾਂ ਨੂੰ ਮੋੜ ਆਏ। ਦੀਵਾ ਜਗਾਓ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਨ ਸੋਕਿਆ ਚੂਕਾ ਜਮ ਸਿਓ ਮੇਲ। ਜਮਾਂ ਨਾਲੋਂ ਨਾਤਾ ਟੁੱਟ ਗਿਆ। ਕਿਹੜੇ ਜਮ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਜਿਹੜੇ ਜਮ ਨੇ, ਇਹ ਜਿਹੜੇ ਬੰਦੇ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ। ਕਿਸੇ ਨੂੰ ਕਾਮ ਵਾਸ਼ਨਾਵਾਂ ਤੰਗ ਕਰਦੀਆਂ, ਕਿਸੇ ਨੂੰ ਲੋਭ ਤੰਗ ਕਰਦਾ, ਕਿਸੇ ਨੂੰ